ਵੀ ਇੱਕ ਮੋਘੇ ਤੋਂ ਦੂਜੇ ਮੋਘੇ ਦੀ ਜਿਹੜੀ ਵਾਰੀ ਹੁੰਦੀ ਹੈ ਪਾਣੀ ਦੀ, ਉਹ ਲੈਣ ਵਾਸਤੇ ਕੀ ਕਰਨਾ ਪੈਂਦਾ?
ਦੇਖੋ ਸਰ, ਇਸ ਵਿੱਚ ਐਵੇਂ ਹੁੰਦਾ ਹੈ ਵੀ ਮਤਲਬ ਜਦ ਨਹਿਰਾਂ ਦੇ ਹਿਸਾਬ ਨਾਲ ਜੋ ਹਰ ਇੱਕ ਪੂਰੇ ਪੂਰੇ ਪਿੰਡ ਦਾ ਮਤਲਬ ਰਕਬਾ ਹੁੰਦਾ ਹੈ, ਉਹ ਕਿਸੇ ਨਾ ਕਿਸੇ ਮੋਘੇ ਦੇ ਚੱਕ ਵਿੱਚ ਸ਼ਾਮਲ ਹੁੰਦਾ ਹੈ।
ਅੱਛਾ ਜੀ। ਜੀ, ਠੀਕ ਹੈ ਜੀ।
ਮਤਲਬ ਜੇ ਆਪਾਂ ਕਹੀਏ ਵੀ ਇੱਕ ਪਿੰਡ ਦੀ ਟੋਟਲ ਮਤਲਬ ਜੋ ਰਕਬਾ ਹੈ ਸਾਰੇ ਦਾ ਸਾਰਾ, ਉਹ ਸੌ ਪਰਸੈਂਟ ਪਿੰਡ ਦਾ ਰਕਬਾ ਕਿਸੇ ਨਾ ਕਿਸੇ ਨਹਿਰ ਤੇ ਤੇ ਕਿਸੇ ਨਾ ਕਿਸੇ ਮੋਘੇ ਦੇ ਚੱਕ ਵਿੱਚ ਸ਼ਾਮਲ ਕੀਤਾ ਵਾ ਹੋਊਗਾ।
ਹਾਂ ਹਾਂ ਹਾਂਜੀ ਹਾਂ, ਠੀਕ ਹੈ ਜੀ। ਠੀਕ ਹੈ ਜੀ।
ਤਾਂ ਜਿਹੜੇ ਮੋਘੇ ਦੇ ਚੱਕ ਵਿੱਚੋਂ ਸ਼ਾਮਲ ਹੋਏਗਾ, ਤਾਂ ਮਤਲਬ ਉਸ ਮੋਘੇ ਦੇ ਆਧਾਰ ਤੇ ਹੀ ਉਸ ਰਕਬੇ ਦੀ ਬਾਰੀ ਬੰਨੀ ਜਾਂਦੀ ਹੈ।
ਹੂੰ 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 ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਹੁਣ ਜਿਵੇਂ ਤੁਸੀਂ ਜੋ ਸਵਾਲ ਕਰ ਰਹੇ ਹੋ ਵੀ ਇੱਕ ਮੋਘੇ ਦੇ ਚੱਕ ਵਿੱਚ ਰਕਬਾ ਹੈ, ਤਾਂ ਉਹਨੂੰ ਮਤਲਬ ਦੂਜੇ ਰਕਬੇ ਦੇ ਤੁਸੀਂ ਮਤਲਬ ਦੂਸਰੇ ਮੋਘੇ ਤੇ ਉਸ ਨੂੰ ਬਾਰੀ ਨੂੰ ਲੈਣਾ ਚਾਹੁੰਦੇ ਹੋ, ਮਤਲਬ ਇਹ ਹੋ ਸਕਦਾ ਹੈ, ਪਰ ਇਸ ਲਈ ਥੋੜ੍ਹਾ ਜਿਹਾ ਜੋ ਪ੍ਰੋਸੀਜਰ ਹੋਏਗਾ ਉਹ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ ਹੈ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂ। ਅੱਛਾ ਜੀ।
ਕਿਉਂਕਿ ਜਦ ਮਤਲਬ ਅੰਗਰੇਜ਼ਾਂ ਦੇ ਟਾਈਮ ਦਾ ਜੋ ਮਤਲਬ ਪਹਿਲਾਂ ਤਾਂ ਮੈਂ ਦੱਸਦਾ ਵੀ ਨਹਿਰੀ ਮਹਿਕਮੇ ਤੇ ਜੋ ਉੱਤਰੀ ਭਾਰਤ ਨਹਿਰ ਅਤੇ ਡਰੇਨ ਐਕਟ ਉੱਨੀ ਅਠਾਰਾਂ ਸੌ ਤਿਹੱਤਰ ਹੈ ਜੋ ਉਹ ਲਾਗੂ ਹੁੰਦਾ ਹੈ, ਉਹਦੀ ਸਾਰੀ ਪ੍ਰਕਿਰਿਆ ਚੱਲਦੀ ਹੈ, ਉਹਦੇ ਅਧੀਨ ਹੀ ਸਾਰੀ ਕਾਰਵਾਈਆਂ ਹੁੰਦੀਆਂ ਨੇ।
ਹਾਂਜੀ ਹਾਂ, ਹਾਂਜੀ ਜੀ, ਠੀਕ ਹੈ ਜੀ।
ਹਾਂ, ਸਮੇਂ-ਸਮੇਂ ਸਿਰ ਪੰਜਾਬ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਜੋ ਨੋਟੀਫਿਕੇਸ਼ਨ ਆਉਂਦੀਆਂ ਨੇ, ਜੋ ਸੋਧਾਂ ਆਉਂਦੀਆਂ ਨੇ, ਉਹਨਾਂ ਦੇ ਤਹਿਤ ਮਤਲਬ ਉਹ 'ਤੇ ਸੋਧ ਹੁੰਦੀ ਰਹਿੰਦੀ ਹੈ, ਨੋਟੀਫਿਕੇਸ਼ਨਾਂ ਆਉਂਦੀਆਂ ਰਹਿੰਦੀਆਂ ਨੇ।
ਬਿਲਕੁਲ। ਹੂੰ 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 ਹਾਂਜੀ ਹਾਂਜੀ ਹਾਂ,
ਪਰ ਜਿਹੜਾ ਮੁੱਖ ਤੇ ਬੇਸਿਕ ਐਕਟ ਹੈ ਉਹ ਉੱਤਰੀ ਭਾਰਤ ਨਹਿਰ ਅਤੇ ਡਰੇਨ ਅਠਾਰਾਂ ਸੌ ਤਿਹੱਤਰ ਹੀ ਲਾਗੂ ਹੁੰਦਾ ਹੈ।
ਹਾਂਜੀ ਹਾਂ, ਠੀਕ ਹੈ ਜੀ।
ਤਾਂ ਮਤਲਬ ਜਦ ਪੂਰੀ ਆਪਾਂ ਕਹੀਏ ਮਾਲ ਮਹਿਕਮੇ ਦੇ ਅਕੋਰਡਿੰਗ ਵੀ ਜਦ ਸਾਰੀ ਲੈਂਡ ਦੀ ਮੁਰੱਬੇਬੰਦੀ ਕੀਤੀ ਗਈ, ਤਾਂ ਮੁਰੱਬੇਬੰਦੀ ਦੇ ਵਿੱਚ ਜੋ ਪਿੰਡਾਂ ਦੀ ਹੱਦਾਂ ਬੰਨੀਆਂ ਗਈਆਂ, ਮੌਜੇ ਬੰਨੇ ਗਏ, ਤਾਂ ਜਿਹੜਾ ਹਰ ਇੱਕ ਪਿੰਡ ਸੀਗਾ ਤਾਂ ਨਹਿਰੀ ਮਹਿਕਮੇ ਨੇ ਵੀ ਨਹਿਰਾਂ ਦੇ ਹਿਸਾਬ ਨਾਲ ਜਿਹੜੀ ਜਿਹੜੀ ਨਹਿਰ ਲਵੇ ਦੀ ਲੱਗਦੀ ਸੀਗੀ ਜਾਂ ਉਸ ਰਕਬੇ ਨੂੰ ਟੱਚ ਕਰਦੀ ਸੀ, ਤਾਂ ਉਹ ਪੂਰੇ ਦੇ ਪੂਰੇ ਪਿੰਡ ਦਾ ਜੋ ਮਤਲਬ ਏਰੀਆ ਹੈ ਉਹਨੂੰ ਅਲੱਗ-ਅਲੱਗ ਮੋਗਿਆਂ ਦੇ ਚੱਕ ਵਿੱਚ ਵੰਡਤਾ।
ਹੂੰ ਹੂੰ ਹਾਂਜੀ ਹਾਂਜੀ ਹਾਂ, ਹਾਂਜੀ, ਅੱਛਾ ਜੀ। ਬਿਲਕੁਲ। ਹੂੰ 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 ਠੀਕ ਆ।
ਤਾਂ ਹੁਣ ਜੇ ਮੰਨ ਲਓ ਕੋਈ ਰਕਬਾ ਹੈ, ਸਪੋਜ਼ ਕਰੋ ਮਤਲਬ ਤੁਸੀਂ ਕੋਈ ਵੀ ਪੱਚੀ ਮਸਤੀਲ ਦਾ ਸਤਾਰਾਂ ਨੰਬਰ ਕਿੱਲਾ ਹੈ, ਮਤਲਬ ਇਹ ਕਿਸੇ ਨਾ ਕਿਸੇ ਮੋਘੇ ਦੇ ਚੱਕ ਵਿੱਚ ਪਿਆ ਹੋਵੇਗਾ, ਤਾਂ ਜਿਹੜੀ ਇਹਦੀ ਬਾਰੀ ਬਣੇਗੀ ਤਾਂ ਉਹ ਜਿਹੜੇ ਮੋਘੇ ਦੇ ਚੱਕ ਵਿੱਚ ਇਹ ਪਿਆ ਹੋਏਗਾ ਉਸੀ ਮੋਘੇ ਦੇ ਚੱਕ ਵਿੱਚ ਇਸ ਦੀ ਬਾਰੀ ਹੈ ਜੋ ਬਣੇਗੀ।
ਹਾਂਜੀ ਹਾਂ, ਬਿਲਕੁਲ। ਠੀਕ ਆ। ਹਾਂਜੀ, ਠੀਕ ਆ।
ਪਰੰਤੂ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਕਹੀਏ ਜਦ ਤੋਂ ਮੁਰੱਬੇਬੰਦੀ ਹੋਈ ਹੈ, ਜਿਵੇਂ ਕਿ ਤੁਸੀਂ ਸਵਾਲ ਦੇ ਵਿੱਚ ਜ਼ਿਕਰ ਕਰ ਰਹੇ ਹੋ ਵੀ ਇੱਕ ਮੋਘੇ ਦੇ ਵਿੱਚ ਕਿਸੇ ਬੰਦੇ ਦਾ ਕੋਈ ਚੱਕ ਪੈਂਦਾ ਹੈ ਤਾਂ ਉੱਥੇ ਉਹਦੀ ਵਾਰੀ ਹੈ, ਪਰ ਉਹ ਦੂਜੇ ਮੋਘੇ ਦੇ ਵਿੱਚ ਵਾਰੀ ਸ਼ਿਫਟ ਕਰਨਾ ਚਾਹੁੰਦਾ ਹੈ, ਤਾਂ ਇਸ ਦੇ ਵਿੱਚ ਮਤਲਬ ਕੀ ਹੋਏਗਾ ਵੀ ਹੋ ਸਕਦਾ ਹੈ ਹਾਲਾਤ ਉਸ ਟਾਈਮ ਹੋਰ ਹੋਣ, ਉਸ ਟਾਈਮ ਉਹ ਨਹਿਰਾਂ ਦਾ ਜਿਹੜਾ ਸਿਸਟਮ ਸੀਗਾ, ਸੂਇਆਂ ਦਾ ਜਾਂ ਖਾਲਾਂ ਦਾ ਸਿਸਟਮ ਸੀਗਾ, ਉਹਦੇ ਥਰੂ ਉਹਨੂੰ ਪਾਣੀ ਲੱਗਣਾ ਆਸਾਨ ਸੀਗਾ।
ਹਾਂਜੀ ਹਾਂਜੀ। ਹੂੰ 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 ਹੂੰ
ਪਰ ਅੱਜ ਉੱਥੇ ਕੋਈ ਆਬਾਦੀ ਆ ਗਈ ਹੋਵੇ ਜਾਂ ਕੋਈ ਵੀ ਕੰਸਟਰਕਸ਼ਨ ਹੋ ਗਈ ਜਾਂ ਉਹ ਖਾਲ ਜਾਂ ਨਹਿਰੀ ਨਹਿਰ ਜਾਂ ਸੂਆ ਕੱਸੀ ਕੁਝ ਵੀ ਹੈ ਵੀ ਅੱਜ ਮੌਕੇ ਤੇ ਉਹ ਐਗਜ਼ਿਸਟ ਨਹੀਂ ਕਰਦੀ, ਹੋਂਦ ਵਿੱਚ ਨਹੀਂ ਹੈਗੀ, ਤਾਂ ਹੁਣ ਉਹਨੂੰ ਉਸ ਰਕਬੇ ਨੂੰ ਜੋ ਪੱਚੀ ਦਾ ਸਤਾਰਾਂ ਨੰਬਰ ਕਿੱਲਾ ਹੈ, ਹੋ ਸਕਦਾ ਉਹਨੂੰ ਅੱਜ ਕੋਈ ਹੋਰ ਜਿਹੜੀ ਉੱਪਰ ਦੀ ਆ ਰਹੀ ਹੈ ਨਹਿਰ ਸੂਆ ਮਤਲਬ ਉਹ ਨੇੜੇ ਪੈਂਦਾ ਹੋਵੇ, ਖਾਲ ਨੇੜੇ ਪੈਂਦਾ ਹੋਵੇ, ਉੱਥੋਂ ਉਹਨੂੰ ਪਾਣੀ ਲਹਾਣਾ ਮਤਲਬ ਕੀ ਹੋ ਸਕਦਾ ਉੱਥੋਂ ਉਹਨੂੰ ਸੌਖਾ ਹੋ ਸਕਦਾ ਹੈ।
ਬਿਲਕੁਲ। ਹੂੰ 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 ਬਿਲਕੁਲ। ਹੂੰ ਹੂੰ ਠੀਕ ਆ। ਸੌਖਾ ਹੋ ਸਕਦਾ।
ਤਾਂ ਉਸ ਦੇ ਆਧਾਰ ਤੇ ਸਭ ਤੋਂ ਪਹਿਲਾਂ ਜਿਹੜਾ ਮਤਲਬ ਇਸ ਦੀ ਕਾਰਵਾਈ ਦੇ ਲਈ ਮਤਲਬ ਜੋ ਐਪਲੀਕੈਂਟ ਹੋਏਗਾ, ਜੋ ਪ੍ਰਾਰਥੀ ਹੋਏਗਾ, ਉਹ ਮੰਡਲ ਨਹਿਰ ਅਫਸਰ ਦੇ ਦਫ਼ਤਰ ਦੇ ਵਿੱਚ ਜਾ ਕੇ ਇੱਕ ਅਰਜ਼ੀ ਦੇਵੇਗਾ, ਜਿਸ ਅਰਜ਼ੀ ਵਿੱਚ ਉਹ ਮਤਲਬ ਬੇਨਤੀ ਕਰੇਗਾ ਵੀ ਮੇਰਾ ਜਿਹੜਾ ਰਕਬਾ ਹੈ ਫਲਾਣੇ ਫਲਾਣੇ ਕਿੱਲੇ ਦਾ ਮੈਂ ਮਾਲਕ ਵਾ ਕਾਬਜ ਹਾਂ, ਨਾਲ ਜਮਾਬੰਦੀ ਦਾ ਮਤਲਬ ਮਾਲਕੀ ਦੇ ਸਬੂਤ ਵਜੋਂ ਉਹ ਜਮਾਬੰਦੀ ਅਟੈਚ ਕਰੇਗਾ ਤੇ ਉੱਥੇ ਉਹ ਅਰਜ਼ੀ ਦੇਵੇਗਾ ਵੀ ਮੈਨੂੰ ਫਲਾਣੇ ਮੋਘੇ ਤੋਂ ਪਾਣੀ ਲੱਗਦਾ ਸੀ।
ਹੂੰ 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 ਅੱਛਾ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਬਿਲਕੁਲ। ਹਾਂਜੀ।
ਹੁਣ ਤੁਸੀਂ ਇੱਥੇ ਇਹ ਵੀ ਕਹਿ ਸਕਦੇ ਹੋ ਵੀ ਹਾਂ ਵੀ ਮੈਨੂੰ ਜ਼ਿਮੀਂਦਾਰ, ਬਹੁਤੇ ਜ਼ਿਮੀਂਦਾਰਾਂ ਨੂੰ ਸ਼ਾਇਦ ਇਹ ਵੀ ਨਾ ਪਤਾ ਹੋਵੇ, ਕਿਉਂਕਿ ਸਿਸਟਮ ਮਤਲਬ ਬਹੁਤ ਜ਼ਿਆਦਾ ਇਹ ਪੁਰਾਣਾ ਹੋ ਚੁੱਕਿਆ ਤੇ ਇੰਨੀ ਜ਼ਿਆਦਾ ਹੁਣ ਉਸ 'ਚ ਵੀ ਨਹੀਂ ਰਿਹਾ ਵੀ ਹੋ ਸਕਦਾ ਉਹਨਾਂ ਨੂੰ ਇਹ ਵੀ ਨਾ ਪਤਾ ਹੋਵੇ ਵੀ ਮੈਂ ਕਿਹੜੇ ਮੋਘੇ ਦੇ ਚੱਕ ਸੀ।
ਹੂੰ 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 ਹਾਂ ਹਾਂ ਹਾਂ
ਤਾਂ ਉਹ ਸਾਰੇ ਦਾ ਸਾਰਾ ਰਿਕਾਰਡ ਹੈ ਤੁਹਾਨੂੰ ਮਿਲ ਜੇਗਾ, ਉਹਦਾ ਵੀ ਅੱਗੇ ਮੈਂ ਪ੍ਰੋਸੀਜਰ ਦੱਸੂਗਾ।
ਹੂੰ ਬਿਲਕੁਲ। ਠੀਕ ਹੈ ਜੀ।
ਤਾਂ ਮਤਲਬ ਉਹ ਅਰਜੀ ਲਗਾਏਗਾ ਵੀ ਮੇਰਾ ਫਲਾਣੇ ਮੋਘੇ ਦੇ ਚੱਕ ਵਿੱਚ ਰਕਬਾ ਪੈਂਦਾ ਸੀ, ਜਿਸ ਨੂੰ ਮੈਂ ਸ਼ਿਫਟ ਕਰਕੇ ਦੂਸਰੇ ਮੋਘੇ ਦੇ ਚੱਕ ਵਿੱਚ ਰਕਬੇ ਨੂੰ ਲੈ ਕੇ ਜਾਣਾ ਚਾਹੁੰਦਾ।
ਠੀਕ ਹੈ ਜੀ। ਲੈ ਕੇ ਜਾਣਾ।
ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਵੀ ਪੱਚੀ ਮਰੱਬੇ ਦਾ ਜੋ ਸਤਾਰਾਂ ਨੰਬਰ ਕਿੱਲਾ ਹੈ, ਮੈਂ ਫਲਾਣੇ ਕਿੱਲੇ ਦਾ ਮਾਲਕ ਹਾਂ, ਉਹਦੀ ਉਹ ਜਮ੍ਹਾਂਬੰਦੀ ਦੇ ਪ੍ਰੂਫ ਵਜੋਂ, ਮਾਲਕੀ ਦੇ ਪ੍ਰੂਫ ਵਜੋਂ ਜਮ੍ਹਾਂਬੰਦੀ ਲਗਾਏਗਾ ਵੀ ਮੈਂ ਫਲਾਣੇ ਕਿੱਲੇ ਦਾ ਮਾਲਕ ਵਾ ਕਾਬਜ ਹਾਂ ਤੇ ਜਾਂ ਕਾਸ਼ਤਕਾਰ ਹਾਂ, ਤਾਂ ਹੁਣ ਮੇਰਾ ਜੋ ਇਹ ਰਕਬਾ ਇਸ ਮੋਘੇ ਤੋਂ ਦੂਜੇ ਮੋਘੇ ਵਿੱਚ ਸ਼ਿਫਟ ਕੀਤਾ ਜਾਵੇ।
ਬਿਲਕੁਲ। ਹੂੰ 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 ਹਾਂਜੀ, ਹਾਂ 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 ਬਿਲਕੁਲ। ਸ਼ਿਫਟ ਕੀਤਾ।
ਤਾਂ ਜਿਹੜੀ ਉਹ ਅਰਜੀ ਹੈ, ਦੇਖੋ ਇਹ ਹਲੇ ਜਿਹੜੀ ਤੁਸੀਂ ਸਵਾਲ ਕਰ ਰਹੇ ਹੋ ਵੀ ਬਾਰੀ ਸ਼ਿਫਟ ਕਰਨ ਦੀ, ਹਲੇ ਆਪਾਂ ਉੱਥੇ ਨਹੀਂ ਆਏ।
ਹਾਂਜੀ ਹਾਂਜੀ ਹਾਂ। ਠੀਕ ਆ।
ਪਹਿਲਾਂ ਉਹਨੂੰ ਜਿਹੜਾ ਆਪਣਾ ਰਕਬਾ ਹੈ ਉਹ ਜਿਸ ਮੋਘੇ ਦੇ ਚੱਕ ਵਿੱਚ ਪਿਆ ਹੈ, ਜੇ ਦੂਜੇ ਮੋਘੇ ਤੇ ਬਾਰੀ ਬੰਨਣਾ ਚਾਹੁੰਦਾ ਹੈ, ਪਹਿਲਾਂ ਉਹਨੂੰ ਰਕਬਾ ਉਸ ਮੋਘੇ ਦਾ ਉਸ ਦੂਜੇ ਮੋਘੇ ਵਿੱਚ ਸ਼ਿਫਟ ਕਰਾਉਣਾ ਪਵੇਗਾ।
ਹਾਂਜੀ। ਠੀਕ ਹੈ ਜੀ।
ਤਾਂ ਮਤਲਬ ਉਹ ਜਿਹੜੀ ਅਰਜੀ ਹੈ ਮੰਡਲ ਨਹਿਰ ਅਫਸਰ ਤੋਂ ਉਪ ਮੰਡਲ ਅਫਸਰ, ਜਿਹਨੂੰ ਅਸੀਂ ਐਸਡੀਓ ਸਾਹਿਬ ਕਹਿ ਦਿੰਦੇ ਹਾਂ, ਉਹਨਾਂ ਤੋਂ ਅੱਗੇ ਮਾਰਕ ਹੋ ਕੇ ਜਿਹੜੀ ਅਗਲੇਰੀ ਕਾਰਵਾਈ ਲਈ ਜੋ ਸੰਬੰਧਿਤ ਜ਼ਿਲ੍ਹੇਦਾਰ ਨੇ ਉਹਨਾਂ ਕੋਲ ਆਵੇਗੀ, ਤੇ ਜ਼ਿਲ੍ਹੇਦਾਰ ਸਾਹਿਬ ਨੇ ਜਿਹੜੇ ਸੰਬੰਧਿਤ ਏਰੀਏ ਦਾ ਪਟਵਾਰੀ ਹੈ, ਜਿਵੇਂ ਵੀ ਮਤਲਬ ਨਹਿਰਾਂ ਦੀ ਵੰਡ ਹੋਈ ਹੋਈ ਹੈ, ਉਹ ਵੀ ਆਪਾਂ ਅੱਗੇ ਗੱਲ ਕਰਾਂਗੇ, ਤਾਂ ਉਹ ਸੰਬੰਧਿਤ ਨਹਿਰੀ ਪਟਵਾਰੀ ਨੂੰ ਉਹ ਅਰਜੀ ਮਾਰਕ ਹੋਵੇਗੀ।
ਜੀ। ਹਾਂਜੀ। ਹਾਂਜੀ। ਠੀਕ ਆ। ਹਾਂਜੀ ਹਾਂ। ਹਾਂਜੀ ਹਾਂ। ਜੀ।
ਤਾਂ ਸਾਰਾ ਕੰਮ ਇੱਥੇ ਨਹਿਰੀ ਪਟਵਾਰੀ ਨੇ ਕਰਨਾ ਹੋਏਗਾ।
ਠੀਕ ਆ।
ਤਾਂ ਪਹਿਲਾਂ ਤਾਂ ਉਹ ਪੜਤਾਲ ਕਰੇਗਾ ਸਾਰੀ ਦੀ ਸਾਰੀ ਵੀ ਜਿਹੜਾ ਪ੍ਰਾਰਥੀ ਹੈ ਉਹਦਾ ਰਕਬਾ ਕਿਸ ਮੋਘੇ ਦੇ ਚੱਕ ਵਿੱਚ ਪੈਂਦਾ ਹੈ।
ਜੀ।
ਠੀਕ ਹੈ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਹੋ ਸਕਦਾ ਜ਼ਿਮੀਂਦਾਰ ਨੂੰ ਇਹੀ ਨਾ ਪਤਾ ਹੋਵੇ ਵੀ ਮੇਰਾ ਕਿਹੜੇ ਮੋਘੇ ਦੇ ਰਕਬੇ 'ਚ, ਹਾਂਜੀ, ਕਿਹੜੇ ਮੋਘੇ 'ਚ ਬਾਰੀ ਪੈਂਦੀ ਹੈ।
ਠੀਕ ਆ। ਹਾਂਜੀ ਹਾਂ। ਵੀ ਕਿੱਥੇ ਵਾਰੀ ਸਾਡੀ ਪੈਂਦੀ ਹੈ। ਹਾਂ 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 ਹਾਂ
ਤਾਂ ਮਤਲਬ ਉਹ ਸਾਰੀ ਰਿਕਾਰਡ ਦੀ ਜਿਹੜਾ ਸਾਰਾ ਰਿਕਾਰਡ ਹੈ ਉਹ ਨਹਿਰੀ ਪਟਵਾਰੀ, ਕਿਉਂਕਿ ਪਟਵਾਰੀ ਤਾਂ ਦੇਖੋ ਮਾਲ ਮਹਿਕਮੇ 'ਚ ਵੀ ਆਪਾਂ ਆਮ ਕਹਿੰਦੇ ਹਾਂ ਵੀ ਇਹ ਤਾਂ ਪੋਸਟ ਹੀ ਇਹੋ ਜਿਹੀ ਹੈ ਵੀ ਜਿਹੜੀ ਲੋਕਾਂ ਦੇ ਵਿੱਚ ਰਿਚਨ ਮਿਚਨ ਵਾਲੀ, ਜਾਂ ਮਤਲਬ ਪੁਰਾਣੇ ਜ਼ਮਾਨੇ 'ਚ ਜਾਂ ਜੋ ਸਾਨੂੰ ਮਤਲਬ ਸਾਡੀ ਟ੍ਰੇਨਿੰਗ ਹੋਈ ਉਹਦੇ ਵਿੱਚ ਵੀ ਕਿਹਾ ਜਾਂਦਾ ਹੈ ਵੀ ਪਟਵਾਰੀ ਨੂੰ ਤਾਂ ਇੱਥੇ ਤੱਕ ਵੀ ਪਤਾ ਹੁੰਦਾ ਕਿਹਦੇ ਘਰ ਮਤਲਬ ਕੌਣ ਜੰਮਿਆ ਹੈ।
ਆ ਹਾਂਜੀ ਹਾਂ। ਪੋਸਟ, ਹਾਂਜੀ। ਐਸੀ ਮਿਸ਼ਨ ਹੈ। ਹਾਂ ਹਾਂ ਜੀ, ਹਾਂ
ਠੀਕ ਹੈ ਜੀ, ਮਤਲਬ ਪਿੰਡ ਦੇ ਵਿੱਚ ਉਹ ਵਿਚਰਿਆ ਹੋਇਆ ਹੈ।
ਵੀ ਇੰਨਾ ਬਿਲਕੁਲ ਵਿਚਰਿਆ ਹੋਇਆ ਹੁੰਦਾ।
ਠੀਕ ਹੈ, ਨੰਬਰਦਾਰ ਤੋਂ ਬਾਅਦ ਕਹਿ ਲਈਏ ਤਾਂ ਪਟਵਾਰੀ ਦਾ ਉਹ ਹੈ। ਤਾਂ ਪਟਵਾਰੀ ਉਹਦੀ ਘੋਖ ਪੜਤਾਲ ਕਰਕੇ ਸਭ ਤੋਂ ਪਹਿਲਾਂ ਇਹ ਦੇਖੇਗਾ ਵੀ ਇਹ ਰਕਬਾ ਕਿਹੜੇ ਚੱਕ ਵਿੱਚ ਪੈਂਦਾ ਹੈ, ਫਿਰ ਉਹਦਾ ਇੱਕ ਮਤਲਬ ਉਹ ਨਕਸ਼ਾ ਤਿਆਰ ਕਰੇਗਾ।
ਹੂੰ ਹੂੰ ਠੀਕ ਆ।
ਠੀਕ ਹੈ, ਤਾਂ ਉਸ ਨਕਸ਼ੇ ਦੇ ਵਿੱਚ ਉਹ ਪ੍ਰਾਰਥੀ ਦੀ ਮੰਗ ਅਨੁਸਾਰ ਮਤਲਬ ਉਹ ਦਿਖਾਏਗਾ ਵੀ ਇਹਦਾ ਰਕਬਾ ਜਿਹੜਾ ਇਸ ਮੋਘੇ ਦੇ ਚੱਕ ਵਿੱਚ ਪੈਂਦਾ ਹੈ, ਪਰ ਪ੍ਰਾਰਥੀ ਦੀ ਮੰਗ ਅਨੁਸਾਰ ਮਤਲਬ ਪ੍ਰਾਰਥੀ ਹੈ ਜਿਹੜਾ ਇੱਥੇ ਇਹ ਲੈਣਾ ਚਾਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹਦੀ ਇੱਕ ਤਜਵੀਜ਼ ਕੇਸ, ਜਿਹਨੂੰ ਅਸੀਂ ਪ੍ਰਪੋਜ਼ਲ ਕਹਿ ਲੈਂਦੇ ਹਾਂ, ਇੱਕ ਤਜਵੀਜ਼ ਕੇਸ ਬਣਾਏਗਾ ਉਹ ਪ੍ਰਾਰਥੀ ਦੀ ਮੰਗ ਅਨੁਸਾਰ, ਜੋ ਜੋ ਉਹਦੀ ਮੰਗ ਹੈ ਉਹਦੇ ਨਾਲ ਮਤਲਬ ਗੱਲਬਾਤ ਕਰਕੇ ਉਹਦੇ ਨਾਲ ਉਹ ਕਰਕੇ ਉਹ ਕੇਸ ਤਿਆਰ ਕਰੇਗਾ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਤਾਂ ਉਸ ਸੰਬੰਧਿਤ ਕੇਸ ਦੀ ਮਤਲਬ ਤਿਆਰ ਕਰਕੇ ਜ਼ਿਲ੍ਹੇਦਾਰ ਸਾਹਿਬ ਦੇ ਹੁਕਮਾਂ ਅਨੁਸਾਰ ਉਹ ਕੇਸ ਤਿਆਰ ਹੋ ਕੇ ਜ਼ਿਲ੍ਹੇਦਾਰ ਸਾਹਿਬ ਕੋਲ ਮਤਲਬ ਜਾਏਗਾ, ਤਾਂ ਜ਼ਿਲ੍ਹੇਦਾਰ ਸਾਹਿਬ ਨਾਲ ਮੌਕੇ ਦੇ ਪਟਵਾਰੀ ਦੇ ਮਤਲਬ ਨਹਿਰੀ ਪਟਵਾਰੀ ਦੇ ਨਾਲ ਜਾ ਕੇ ਉੱਥੇ ਮੌਕਾ ਸਾਰਾ ਵਾਚਣਗੇ।
ਹਾਂਜੀ। ਠੀਕ ਹੈ ਜੀ।
ਮੌਕਾ ਵਾਚਣ ਤੋਂ ਬਾਅਦ ਜੋ ਸੰਬੰਧਿਤ ਧਿਰ ਦੇ ਮਤਲਬ ਜ਼ਿਮੀਂਦਾਰ ਨੇ ਉਹਨਾਂ ਦੇ ਬਿਆਨ ਰਿਕਾਰਡ ਕੀਤੇ ਜਾਣਗੇ, ਜੋ ਉੱਥੇ ਮੌਕੇ ਤੇ ਜ਼ਿਲ੍ਹੇਦਾਰ ਸਾਹਿਬ ਮਤਲਬ ਉਹਨਾਂ ਦੇ ਬਿਆਨ ਲੈਣਗੇ ਵੀ ਉਹ ਹਾਂਜੀ ਜਾਂ ਉਹ ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਦੀ ਮਤਲਬ ਪ੍ਰੋਪਰ ਮੰਗ ਕੀ ਹੈ।
ਹਾਂਜੀ ਹਾਂ। ਅੱਛਾ ਜੀ। ਪ੍ਰੂਫ ਵਜੋਂ। ਠੀਕ ਆ ਜੀ।
ਕਿਉਂਕਿ ਕਈ ਵਾਰ ਜ਼ਿਮੀਂਦਾਰ ਮਤਲਬ ਕੁਐਸਚਨ ਕੁਝ ਹੋਰ ਹੁੰਦਾ ਪਰ ਮਤਲਬ ਡਿਮਾਂਡ ਕੁਝ ਹੋਰ ਹੁੰਦੀ ਹੈ, ਮੰਗ ਕੁਝ, ਜਾਂ ਅਰਜੀ 'ਚ ਉਹਨੂੰ ਨਹੀਂ ਲਿਖ ਸਕਦਾ।
ਹਾਂਜੀ। ਹਾਂ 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 ਹਾਂ। ਬਿਲਕੁਲ ਪਤਾ ਨਹੀਂ ਹੁੰਦਾ।
ਬਹੁਤੇ ਮਤਲਬ ਕਿਸਾਨ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਬਹੁਤੇ ਪੜ੍ਹੇ ਲਿਖੇ ਨਹੀਂ ਹੋ ਸਕਦੇ, ਤਾਂ ਜ਼ਿਲ੍ਹੇਦਾਰ ਸਾਹਿਬ ਉਹਦੇ ਬਿਆਨ ਨੇ ਜੋ ਮਤਲਬ ਪੂਰੇ ਡਿਟੇਲ ਦੇ ਵਿੱਚ ਕੀ ਉਹਦੀ ਮੰਗ ਹੈ, ਕੀ ਉਹ ਕਹਿਣਾ ਚਾਹੁੰਦਾ, ਉਹ ਸਾਰੇ ਰਿਕਾਰਡ ਕਰਨਗੇ।
ਹੂੰ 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 ਹੂੰ। ਠੀਕ ਆ।
ਜ਼ਿਲ੍ਹੇਦਾਰ ਸਾਹਿਬ ਨਹਿਰੀ ਪਟਵਾਰੀ ਨੂੰ ਨਾਲ ਲੈ ਕੇ ਪਿੰਡ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਜੋ ਸੰਬੰਧਿਤ ਧਿਰਾਂ ਨੇ ਉਹਨਾਂ ਦੇ ਬਿਆਨ ਰਿਕਾਰਡ ਕਰਦੇ ਨੇ ਵੀ ਉਹ ਡਿਟੇਲ ਦੇ ਵਿੱਚ ਉਹ ਕੀ ਕਹਿਣਾ ਚਾਹੁੰਦੇ ਨੇ, ਕੀ ਉਹਨਾਂ ਦੀ ਮੰਗ ਹੈ, ਮਤਲਬ ਹੂਬਹੂ ਜੋ ਉਹਨਾਂ ਦੀ ਕਹਿਣ ਦੇ ਕਹਿਣ ਦਾ ਮਤਲਬ ਹੋਏਗਾ, ਜੋ ਕਹਿਣਾ ਚਾਹੁੰਦੇ ਨੇ ਉਹ ਬਿਆਨ ਜੋ ਜ਼ਿਮੀਂਦਾਰ ਨੇ ਦੇਣੇ ਨੇ ਉੱਥੇ ਉਹਦੇ ਸਾਹਮਣੇ ਪੜ੍ਹ ਲਿਖ ਕੇ ਮਤਲਬ ਉਹਦੇ ਦਸਤਖਤ ਅੰਗੂਠਾ ਜੋ ਵੀ ਉਹ ਕਰਾਇਆ ਜਾਂਦਾ, ਤਾਂ ਉਹਨੂੰ ਜ਼ਿਲ੍ਹੇਦਾਰ ਮੌਕੇ ਦੇ ਤਸਦੀਕ ਕਰਦੇ ਨੇ ਵੀ ਮੇਰੀ ਹਾਜ਼ਰੀ ਵਿੱਚ ਇਹ ਬਿਆਨ ਹੋਏ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ ਠੀਕ ਹੈ ਜੀ।
ਉਸ ਤੋਂ ਬਾਅਦ ਜੋ ਪਟਵਾਰੀ ਨੇ ਨਕਸ਼ਾ ਬਣਾਇਆ ਸੀ, ਤਜਵੀਜ਼, ਜਾਂ ਫਿਰ ਜੋ ਕੇਸ ਬਣਾਇਆ, ਜੋ ਵੀ ਇਸ ਨਾਲ ਸੰਬੰਧਿਤ ਕਾਗਜ਼ ਨੇ, ਠੀਕ ਹੈ, ਉਹ ਸਾਰੇ ਲਗਾ ਕੇ ਉਹ ਮੰਡਲ ਨਹਿਰ ਅਫਸਰ ਕੋਲ ਪੇਸ਼ ਹੁੰਦੇ ਨੇ, ਜਿਹਦੀ ਫਿਰ ਉਸ ਤੋਂ ਬਾਅਦ ਮਤਲਬ ਨੋਟਸ ਉਸ ਤੇ ਮਤਲਬ ਉਪ ਮੰਡਲ ਵੱਲੋਂ ਟਿੱਪਣੀ ਕੀਤੀ ਜਾਂਦੀ ਹੈ ਅਫਸਰ ਵੱਲੋਂ।
ਠੀਕ ਆ। ਹਾਂਜੀ। ਹਾਂਜੀ। ਠੀਕ ਹੈ ਜੀ।
ਤਾਂ ਉਹ ਸਾਰੀ ਕਾਗਜ਼ੀ ਕਾਰਵਾਈ ਜੋ ਮਹਿਕਮੇ ਦਾ ਜੋ ਮਤਲਬ ਅੰਦਰਲਾ ਸਿਸਟਮ ਹੈ ਉਹ ਸਾਰਾ ਜ਼ਿਲ੍ਹੇਦਾਰ ਸਾਹਿਬ ਦੀ ਰਿਪੋਰਟ ਲਾ ਕੇ ਉਹ ਕੇਸ ਹੈ ਜਿਹੜਾ ਮਤਲਬ ਐਕਸ਼ਨ ਸਾਹਿਬ ਦੇ ਜਾਂ ਮੰਡਲ ਨਹਿਰ ਅਫਸਰ ਕਹਿ ਲਈਏ ਆਪਾਂ, ਉਹਨਾਂ ਕੋਲ ਪੇਸ਼ ਹੁੰਦਾ।
ਹੂੰ ਹੂੰ ਹੂੰ।
ਤਾਂ ਉਸ ਉੱਤੇ ਉਹ ਨੋਟਸ ਦਿੰਦੇ ਨੇ, ਇੱਕ ਪੰਦਰਾਂ ਪੰਦਰਾਂ ਦਿਨ ਦਾ ਮਤਲਬ ਨੋਟਸ ਕੱਟਦੇ ਨੇ ਸੰਬੰਧਿਤ ਧਿਰ ਨੂੰ, ਜਾਂ ਫਿਰ ਜੇ ਦੂਜਾ ਧਿਰ ਉਸ ਨਾਲ ਕੋਈ ਅਫੈਕਟਡ ਹੁੰਦਾ ਹੈ ਜਾਂ ਕੋਈ ਦੂਜੇ ਧਿਰ ਨੂੰ ਉਹ ਮਤਲਬ ਉਹਦੇ ਵਿੱਚ ਕੋਈ ਲੇਗਾ ਦੇਗਾ ਹੈਗਾ ਉਹਦਾ, ਤਾਂ ਉਹਨਾਂ ਨੂੰ ਨੋਟਸ ਕੱਟਿਆ ਜਾਂਦਾ ਹੈ।
ਠੀਕ ਹੈ ਜੀ। ਅੱਛਾ ਜੀ। ਜੀ। ਹਾਂਜੀ ਹਾਂ। ਹੂੰ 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 ਹੂੰ।
ਤੇ ਪੰਦਰਾਂ ਦਿਨ ਪਹਿਲਾਂ ਇਹ ਜਿਹਾ ਪੇਸ਼ੀ ਰੱਖਣ ਤੋਂ ਨੋਟਸ ਕੱਟਿਆ ਜਾਂਦਾ ਹੈ, ਜਿਹਦੀ ਜੋ ਮੌਕੇ ਦਾ ਪਟਵਾਰੀ ਹੁੰਦਾ ਹੈ ਉਹਦੇ ਦੁਆਰਾ ਤਾਮੀਲ ਕਰਾਈ ਜਾਂਦੀ ਹੈ, ਉਹਨਾਂ ਲੋਕਾਂ ਨੂੰ ਸੰਬੰਧਿਤ ਧਿਰਾਂ ਨੂੰ ਉਹ ਤੋਂ ਜਾਣੂ ਕਰਾਇਆ ਜਾਂਦਾ ਹੈ ਨੰਬਰਦਾਰ ਦੇ ਰਾਹੀਂ।
ਠੀਕ ਆ। ਠੀਕ ਹੈ ਜੀ। ਹੂੰ ਹੂੰ। ਠੀਕ ਠੀਕ ਆ।
ਤਾਂ ਉਸ ਤੋਂ ਬਾਅਦ ਜਦੋਂ ਪੇਸ਼ੀ ਹੁੰਦੀ ਹੈ ਤਾਂ ਪੇਸ਼ੀ ਦੇ ਵਿੱਚ ਦੋਨੋਂ ਧਿਰਾਂ ਦੇ ਮਤਲਬ ਸੁਣ ਕੇ ਮਤਲਬ ਜੋ ਮੰਡਲ ਨਹਿਰ ਅਫਸਰ ਨੇ ਉਹ ਫੈਸਲਾ ਕਰਕੇ ਉਹ ਚੱਕਬੰਦੀ ਪਾਸ ਕਰ ਦਿੰਦੇ ਨੇ।
ਠੀਕ ਹੈ ਜੀ।
ਤਾਂ ਹੁਣ ਇਹ ਜਦ ਚੱਕਬੰਦੀ ਪਾਸ ਹੋ ਗਈ, ਉਹਦਾ ਫੈਸਲਾ ਹੋ ਗਿਆ, ਤਾਂ ਉਸ ਤੋਂ ਬਾਅਦ ਮਤਲਬ ਜੋ ਐਸਸੀ ਸਾਹਿਬ ਨੇ, ਨਿਗਰਾਨ ਇੰਜੀਨੀਅਰ ਨੇ, ਉਹਨਾਂ ਕੋਲੋਂ ਫੈਸਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦਾ ਏ ਫਾਰਮ ਜੋ ਮਤਲਬ ਇਹ ਮਹਿਕਮੇ ਦੇ ਅੰਦਰਲੀ ਮਤਲਬ ਗਤੀਵਿਧੀਆਂ ਨੇ ਸਾਰੀਆਂ, ਏ ਫਾਰਮ ਮਨਜ਼ੂਰ ਹੁੰਦਾ।
ਹਾਂ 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 ਹਾਂ। ਹਾਂਜੀ। ਜੀ ਜੀ ਜੀ।
ਤਾਂ ਏ ਫਾਰਮ ਮਨਜ਼ੂਰ ਹੋਣ ਤੋਂ ਬਾਅਦ ਮਤਲਬ ਜਿਹੜਾ ਉਹ ਪੱਚੀ ਦਾ ਸਤਾਰਾਂ ਨੰਬਰ ਕਿੱਲਾ ਆਪਾਂ ਕਹਿ ਲਈਏ ਵੀ ਪਹਿਲਾਂ ਕਿਸੇ ਹੋਰ ਮੋਗੇ ਸੀ, ਹੁਣ ਉਹ ਪ੍ਰਾਰਥੀ ਦੀ ਮੰਗ ਅਨੁਸਾਰ ਦੂਜੇ ਮੋਗੇ ਦੇ ਵਿੱਚ ਸ਼ਿਫਟ ਹੋ ਚੁੱਕਿਆ।
ਹਾਂਜੀ ਹਾਂ ਹਾਂ। ਹਾਂ ਹਾਂ। ਜੀ।
ਤਾਂ ਹੁਣ ਉਸ ਦੀ ਜੋ ਬਾਰੀ ਲਗਵਾਉਣ ਦਾ ਪ੍ਰੋਸੈਸ ਹੋਏਗਾ ਉਹ ਆਪਾਂ ਮਤਲਬ ਅੱਗੇ ਵੀ ਦੱਸਦਾ ਮੈਂ ਤੁਹਾਨੂੰ ਉਸ ਦੇ ਵਿੱਚ ਕੀ ਹੋਏਗਾ। ਤਾਂ ਉਹ ਜਿਹੜੀ ਬਾਰੀ ਲਗਾਉਣ ਦਾ ਪ੍ਰੋਸੈਸ ਹੋਊਗਾ ਉਹਦੇ ਥਰੂ ਹੁਣ ਉਹ ਇੱਕ ਮੋਗੇ ਦੀ ਜਿਹੜੀ ਬਾਰੀ ਹੈ ਜੋ ਤੁਹਾਡਾ ਸਵਾਲ ਸੀ, ਤਾਂ ਉਹ ਦੂਜੇ ਮੋਗੇ ਦੀ ਬਾਰੀ ਦੇ ਵਿੱਚ ਜਾ ਸਕਦਾ ਉਹ ਬੰਦਾ।
ਹੂੰ ਹੂੰ। ਹਾਂਜੀ। ਜਾ ਸਕਦਾ ਹੈ। ਵਾਹ ਜੀ ਵਾਹ।